ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਏ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ
ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਜੋ ਬੋਲੇ ਸੋ ਨਿਰਭੈ।
ਪਹਿਰਾ ਦਿਆਂਗੇ ਠੋਕ ਕੇ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਦੇਖ ਰਹੇ ਹੋ ਚੈਨਲ The R N News। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਅੰਮ੍ਰਿਤਸਰ ਰੋਡ ਵਿਖੇ ਨਵਾਂ ਪਿੰਡ ਆ। ਇੱਥੇ ਇੱਕ ਵਾਲਮੀਕ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਦੀ ਇੱਕ ਹੰਗਾਮੀ ਮੀਟਿੰਗ ਹੋਈ ਹੈ। ਆਓ, ਇੱਥੇ ਸਾਰੇ ਹੀ ਆਗੂ ਪਹੁੰਚੇ ਆ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮੀਟਿੰਗ ਦਾ ਕੀ ਪਰਪਸ ਆ ਤੇ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਭਾਜੀ ਤੁਹਾਡਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੇਰਾ ਨਾਮ ਤਰੁਣ ਚੀਮਾ, ਮਾਝਾ ਜ਼ੋਨ ਚੇਅਰਮੈਨ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ, ਯੂਨਿਟ ਬਟਾਲਾ। ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ ਅੰਮ੍ਰਿਤਸਰ ਵਾਲੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਆਪਾਂ ਨਵੇਂ ਪਿੰਡ ਵਿਖੇ ਆਪਾਂ ਕਰਨੈਲ ਸਿੰਘ ਹੁਣਾਂ ਨੂੰ ਆਪਾਂ ਮੈਂਬਰ ਨਿਯੁਕਤ ਕੀਤਾ ਹੈ। ਸਾਡੇ ਸਤਿਕਾਰਯੋਗ ਲੱਕੀ ਉਮਰਪੁਰਾ ਜੀ, ਬਾਬਾ ਗਿੱਲ ਜੀ, ਸਾਡੇ ਮਾਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਰੇਖਾ ਚੀਮਾ ਜੀ ਜ਼ਿਲ੍ਹਾ ਪ੍ਰਧਾਨ, ਸਾਡੇ ਮੈਡਮ ਰਚਨਾ ਜੀ ਤੇ ਹੋਰ ਵੀ ਸਾਥੀ ਸਾਡੇ ਨਾਲ ਜੋ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਕਿ ਜਿਹੜੇ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ ਯੂਨਿਟ ਬਟਾਲਾ ਦੀ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਹੋਏ ਨੇ ਤੇ ਆਪਾਂ ਕਰਨੈਲ ਸਿੰਘ ਹੁਣਾਂ ਨੂੰ ਅੱਜ ਮੈਂਬਰ ਨਿਯੁਕਤ ਕੀਤਾ ਹੈ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਆਪਾਂ ਪਰਮ ਪੂਜੀਏ ਪ੍ਰਭੂ ਰਤਨਾਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਦਾ ਘਰ ਘਰ ਪ੍ਰਚਾਰ ਕਰਾਂਗੇ ਤੋ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰਾਂਗੇ। ਸ- ਇਹਨਾਂ ਨੂੰ ਸੰਸਥਾ ਦੀ ਕਿਸੇ ਟਾਈਮ ਵੀ ਲੋੜ ਪੈ ਜੇ, ਸੰਸਥਾ ਇਹਨਾਂ ਦੇ ਨਾਲ ਚਟਾਨ ਵਾਂਗੂ ਖੜੀ ਹੈ।
ਅ, ਮੇਰਾ ਇੱਕ ਕੁਐਸਚਨ ਆ ਤੁਹਾਨੂੰ, ਤੁਹਾਡੀ ਇਸ ਸੰਸਥਾ ਦਾ ਏਜੰਡਾ ਕੀ ਹੈ ਤੇ ਕੀ ਕੀ ਕੰਮ ਕਰ ਰਹੀ ਤੁਹਾਡੀ ਇਹ ਸੰਸਥਾ?
ਸਾਡੀ ਇਹ ਸੰਸਥਾ ਦਾ ਏਜੰਡਾ ਹੈ ਲੋਕ ਭਲਾਈ ਦਾ, ਵੀ ਜਿੱਦਾਂ ਕੋਈ ਗਰੀਬ ਬੰਦਾ ਵਾ, ਉਸ ਦੇ ਨਾਲ ਧੱਕਾ ਹੁੰਦਾ ਵਾ, ਕਿਸੇ ਤਰ੍ਹਾਂ ਦਾ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਲਾ ਲਓ, ਕਿਸੇ ਕੋਈ ਵੀ ਸਿਸਟਮ ਵੱਲੋਂ ਲਾ ਲਓ, ਉਸ ਦੇ ਨਾਲ ਖਲੋਤੇ ਹਾਂ ਆਪਾਂ। ਜਿਹੜੀਆਂ ਗਰੀਬ ਔਰਤਾਂ ਵਾ, ਉਹਨਾਂ ਦੀ ਮਦਦ ਕਰਦੇ ਹਾਂ ਤੇ ਗਰੀਬ ਬੰਦੇ ਦੇ ਨਾਲ ਚਟਾਨ ਵਾਂਗੂ ਖੜ੍ਹੀ ਆ। ਕਿਸੇ ਤਰ੍ਹਾਂ ਦਾ ਵੀ ਗਰੀਬ ਬੰਦੇ ਦੇ ਨਾਲ ਧੱਕਾ ਹੋਵੇ, ਉਹਦੀ ਮਦਦ ਕਰਦੀ ਹੈ।
ਇਹ ਤਾਂ ਤੁਹਾਡਾ ਜਿੱਦਾਂ ਬਟਾਲਾ ਜ਼ੋਨ, ਮਤਲਬ ਬਟਾਲਾ ਸ਼ਹਿਰ ਤੋਂ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਇਸ ਸੰਸਥਾ ਦੇ ਹੋਰ ਕਿੱਥੇ ਕਿੱਥੇ ਵਰਕ ਚੱਲ ਰਿਹਾ ਅਤੇ ਕਿੱਥੇ ਕਿੱਥੇ ਤੁਹਾਡੇ ਸੰਚਾਲਕ ਕੰਮ ਕਰ ਰਹੇ ਨੇ?
ਸਾਡੇ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ, ਪੂਰੇ ਭਾਰਤ ਲੈਵਲ ਦੀ ਸੰਸਥਾ ਹੈ ਤੇ ਮੈਨੂੰ ਮਾਝਾ ਜ਼ੋਨ ਚੇਅਰਮੈਨ ਲਗਾਇਆ ਹੈ। ਆ ਥੋੜ੍ਹੇ ਦਿਨ ਹੋ ਗਏ ਆ, ਆਪਾਂ ਪਠਾਨਕੋਟ ਦੇ ਵਿੱਚ ਲੇਡੀਜ਼ ਸ਼ਾਮਲ ਕਰਕੇ ਆਏ ਆ, ਅੰਮ੍ਰਿਤਸਰ ਸ਼ਾਮਲ ਕੀਤੇ ਆ, ਪੰਜਾਬ ਪ੍ਰਧਾਨ ਲਗਾਏ ਆ ਸੰਤ ਮੇਘਨਾਥ ਜੀ ਉਹਨਾਂ ਨੇ। ਇੱਦਾਂ ਵੱਖ-ਵੱਖ ਜਗ੍ਹਾ 'ਤੇ ਆਪਾਂ ਜਾ ਕੇ ਆਪਣਾ ਵਰਕ ਕਰ ਰਹੇ ਹਾਂ, ਆਪਣੀ ਸੰਸਥਾ ਨੂੰ ਬੜਾਵਾ ਦੇ ਰਹੇ ਹਾਂ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ। ਤੇ ਜਿੰਨਾ ਵੀ ਵਰਕ ਸਾਨੂੰ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਦਿੱਤਾ ਵਾ, ਉਹ ਆਪਾਂ ਤਹਿ ਦਿਲ ਦੇ ਨਾਲ ਕੰਮ ਆਪਣਾ ਕਰ ਰਹੇ ਹਾਂ ਤੇ ਸੰਸਥਾ ਦੀ ਸੇਵਾ ਕਰ ਰਹੇ ਹਾਂ।
ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਦਾ ਬਿਗਲ ਵਗ ਵੱਜ ਚੁੱਕਾ ਆ, ਅਖਾੜਾ ਭਖ ਚੁੱਕਾ ਆ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਨੇ। ਤੁਹਾਡੀ ਸੰਸਥਾ ਕਿਸੇ ਪਾਰਟੀ ਨੂੰ ਸਪੋਰਟ ਕਰ ਰਹੀ ਹੈ ਜਾਂ ਆਪਣੇ ਤੌਰ 'ਤੇ ਕੰਮ?
ਨਹੀਂ ਨਹੀਂ, ਸਾਡੀ ਪਾਰਟੀ ਜੀ ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਆ, ਇਹ ਸੰਸਥਾ ਵਾ, ਇਹ ਲੋਕ ਭਲਾਈ ਦੇ ਕੰਮ ਕਰ ਰਹੀ ਆ। ਬਾਕੀ ਸਾਨੂੰ ਇੱਦਾਂ ਦਾ ਕੋਈ ਮੈਸੇਜ ਨਹੀਂ ਲੱਗਾ ਸੰਸਥਾ ਵੱਲੋਂ ਵੀ ਕਿਸੇ ਦੀ ਸਪੋਰਟ ਕਰਨੀ ਆ। ਇਹ ਬਸ ਆਪਣੇ ਲੋਕ ਭਲਾਈ ਦਾ ਕੰਮ ਕਰ ਰਹੀ ਸੰਸਥਾ 'ਚ ਅਹੁਦੇਦਾਰੀਆਂ ਦੇ ਰਹੇ ਆ। ਅੱਜ ਵੀ ਨਵੇਂ ਪਿੰਡ ਆਏ ਆ, ਅਹੁਦੇਦਾਰੀਆਂ ਦਿੱਤੀਆਂ ਵਾ। ਸਾਡੇ ਪ੍ਰਧਾਨ ਹੁਣੀ ਰੇਖਾ ਚੀਮਾ ਜੀ ਨਾਲ ਹੈ। ਆਪਣਾ ਕਿਸੇ ਪਾਰਟੀ ਨੂੰ ਕੋਈ ਸਮਰਥਨ ਨਹੀਂ ਆ, ਆਪਾਂ ਬਸ ਲੋਕ ਭਲਾਈ ਦੇ ਕੰਮ ਰਹੇ ਆ, ਆਪਣੀ ਸੰਸਥਾ ਨੂੰ ਬੜਾਵਾ ਦੇ ਰਹੇ ਆ, ਕੰਮ ਕਰ ਰਹੇ ਆ।
ਇਹ ਸਨ ਜੀ ਮਾਝਾ ਜ਼ੋਨ ਦੇ ਚੇਅਰਮੈਨ ਤਰੁਣ ਚੀਮਾ ਜੀ। ਆਓ ਅਸੀਂ ਵੂਮਨ ਸੈੱਲ ਦੇ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਰੇਖਾ ਚੀਮਾ ਜੀ ਵੀ ਆਏ ਹੋਏ ਨੇ ਇਹਨਾਂ ਦੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਦੇ ਹਾਂ ਕੀ ਕਹਿਣਾ ਉਹਨਾਂ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣੀ ਸੰਸਥਾ ਬਾਰੇ ਥੋੜ੍ਹਾ ਦੱਸੋ ਅਤੇ ਨਾਲ ਹੀ ਇਹ ਵੀ ਦੱਸੋ ਕਿ ਵੂਮਨਸ ਲਈ, ਔਰਤਾਂ ਲਈ ਤੁਹਾਡੀ ਸੰਸਥਾ ਕੀ ਕੰਮ ਕਰ ਰਹੀ ਹੈ?
ਸੰਸਥਾ ਤਾਂ ਤੁਹਾਨੂੰ ਪਤਾ ਹਰ ਤਰ੍ਹਾਂ ਦੀ ਸੰਸਥਾ ਦੇ ਵਿੱਚ ਕੋਈ ਨਾ ਕੋਈ ਜੁੜਿਆ, ਆਖਰ ਉਹਦਾ ਕੋਈ ਨਾ ਕੋਈ ਰੀਜ਼ਨ ਹੁੰਦਾ ਹੈ ਨਾ। ਸਾਡੀ ਸੰਸਥਾ ਦਾ ਇਹ ਰੀਜ਼ਨ ਆ ਕਿ ਮੰਨ ਲਓ ਕਿ ਸਾਡੇ ਵਰਗੀਆਂ ਮਾਵਾਂ ਜਿਨ੍ਹਾਂ ਦੇ ਅੱਜ ਕੱਲ੍ਹ ਦੇ ਨਸ਼ੇ ਦੇ ਵਿੱਚ ਸਾਡੇ ਬੱਚੇ ਵੜ ਜਾਂਦੇ ਆ, ਉਹ ਮਾਵਾਂ ਕਲਪਦੀਆਂ ਰੋਂਦੀਆਂ, ਬੱਚਿਆਂ ਨੂੰ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ, ਉਹਨਾਂ ਨੂੰ ਕੋਈ ਨੱਥ ਪਾਉਣ ਵਾਲਾ ਨਹੀਂ ਹੈ। ਬੱਚੇ ਇੱਥੋਂ ਤੱਕ ਈਵਨ ਕਿ ਬੱਚੇ ਆਪਣੇ ਮਾਪੇ ਦੀ ਗੱਲ ਨਹੀਂ ਮੰਨਦੇ। ਅਤੇ ਜਿੱਦਾਂ ਸਾਡੇ ਸੰਤ ਮੇਘਨਾਥ ਜੀ ਨੇ ਆ ਉਪਰਾਲਾ ਸ਼ੁਰੂ ਕੀਤਾ ਵਾ ਕਿ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਉਣਾ, ਲੋਕ ਭਲਾਈ ਦੇ ਕੰਮ ਕਰਨੇ, ਹਰ ਇੱਕ ਕੰਮ, ਸਾਡੇ ਬੱਚੇ ਕਮ ਸੇ ਕਮ ਨਸ਼ਿਆਂ ਤੋਂ ਦੂਰ ਹੋਣਗੇ। ਬਸ ਸਾਡੀ ਤਾਂ ਇਸੇ ਸਾਡੇ ਬੱਚੇ ਹੁਣ ਜਾਂ ਮੰਨ ਲਓ ਕਿ ਇਸ ਸੰਸਥਾ ਦੇ ਵਿੱਚ ਆਏ ਆ, ਤੁਸੀਂ ਉਹ ਬੱਚੇ ਵੇਖੋ ਕਿ ਜਿਹੜੇ ਨਸ਼ਿਆਂ 'ਚ ਵੜ ਗਏ, ਆਪਣੇ ਮਾਂ ਪਿਓ ਦੀ ਗੱਲ ਨਹੀਂ ਮੰਨਦੇ ਜਾਂ ਕਿਸ ਤਰ੍ਹਾਂ। ਪਰ ਜੋ ਸਾਡੇ ਬੱਚੇ, ਸਾਡੇ ਭੈਣ ਭਰਾ, ਸਾਡੇ ਭਰਾ ਸਾਡੇ ਨਾਲ ਖਲੋਤੇ ਆ ਨਾ, ਤੇ ਸਾਨੂੰ ਲੇਡੀਜ਼ ਨੂੰ ਮਾਣ ਹੁੰਦਾ। ਸਾਨੂੰ ਸੰਤ ਮੇਘਨਾਥ ਜੀ ਨੇ ਚੁਣਿਆ ਕਿ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ, ਲੇਡੀਜ਼ ਨੂੰ ਵਰਕ ਕਰਨਾ ਚਾਹੀਦਾ ਅਤੇ ਹਰ ਇੱਕ ਨੂੰ ਆਪਣਾ ਆਪਣਾ ਮਕਸਦ ਹੁੰਦਾ। ਸਾਨੂੰ ਲੇਡੀਜ਼ ਨੂੰ ਇਹ ਮਕਸਦ ਆ ਕਿ ਅਸੀਂ ਆਪਣੇ ਬੱਚੇ ਬਚਾ ਲਈਏ, ਅਸੀਂ ਸੰਸਥਾ ਚਲਾਈਏ। ਇੱਕ ਸਾਡੀ ਮਤਲਬ ਕਿ ਵੀ ਕੌਮ ਦਾ ਇੱਕ ਨਾਅਰਾ ਵਾ ਆਪਣਾ ਬਾਬਾ ਸਾਹਿਬ ਦਾ ਕਿ ਬਾਬਾ ਸਾਹਿਬ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਪਹਿਰਾ ਅਸੀਂ ਵੀ ਦਿੰਦੀਆਂ ਪਈਆਂ ਭੈਣਾਂ ਅਤੇ ਸਾਡੇ ਭਰਾ, ਸਾਡੇ ਬੱਚੇ ਵੀ ਨਾਲ ਦਿੰਦੇ ਪਏ ਆ। ਇਸ ਕਰਕੇ ਅਸੀਂ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨ ਲੱਗੇ ਆ ਅਤੇ ਸਾਡੇ ਬੱਚੇ ਵੀ ਇਸ ਚੀਜ਼ ਦੇ ਵਿੱਚ ਰੁਝਾਵਾ ਕਰਦੇ ਪਏ ਆ।
ਰੇਖਾ ਚੀਮਾ ਜੀ, ਇੱਕ ਕੁਐਸਚਨ ਆ ਛੋਟਾ ਜਿਹਾ, ਤੁਸੀਂ ਲੇਡੀਜ਼ ਨੂੰ ਸਪੈਸ਼ਲ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੰਨ ਲਓ ਕਿ ਜਿੱਦਾਂ ਮੰਨ ਲਓ ਕਿ ਸਾਡੇ ਆ, ਅਸੀਂ ਲੇਡੀਜ਼ ਘਰ ਦੇ ਵਿੱਚ ਰਹਿੰਦੇ ਹਾਂ, ਬਾਹਰ ਜਾਂਦੇ ਨਹੀਂ, ਅਤੇ ਜਦੋਂ ਅਸੀਂ ਬਾਹਰ ਜਾਂਦੇ ਸਾਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ। ਜਦੋਂ ਸਾਡੀ ਲੇਡੀਜ਼ ਬਾਹਰ ਨਿਕਲਦੀ, ਅਸੀਂ ਕਲਪਦੇ ਹਾਂ, ਰੋਂਦੇ ਹਾਂ। ਘਰ ਹੀ ਮੰਨ ਲਓ ਘਰ ਦੇ ਵਿੱਚ ਛੋਟੀ ਛੋਟੀ ਗੱਲ ਤੋਂ ਕਿਸੇ ਵੇਲੇ ਕਲੇਸ਼ ਹੋ ਜਾਂਦੀ। ਜਦੋਂ ਲੇਡੀਜ਼ ਬਾਹਰ ਜਾਂਦੀ ਆ, ਸਾਨੂੰ ਇੰਨੇ ਮਤਲਬ ਵੀ ਕੋਈ ਸੂਝਵਾਨ ਬੰਦਾ ਮਿਲਦਾ ਜਿਹੜਾ ਸਾਡੀ ਲੇਡੀਜ਼ ਨੂੰ ਬਾਹਰ ਜਾਂਦਾ। ਕੁਛ ਸਾਨੂੰ ਦੁਨੀਆਂਦਾਰੀ ਦੀ ਪਹਿਚਾਣ ਹੁੰਦੀ, ਕੁਛ ਸਾਨੂੰ ਆਪਣੇ ਬੱਚਿਆਂ ਦੀ ਪਹਿਚਾਣ ਹੁੰਦੀ, ਕੁਛ ਥੋੜ੍ਹੀ ਬਹੁਤੀ ਅਸੀਂ ਜਦੋਂ ਬਾਹਰ ਜਾਂਦੇ ਹਾਂ ਨੌਲੇਜ ਹੁੰਦੀ, ਅਸੀਂ ਆਪਣੇ ਬੱਚਿਆਂ ਨੂੰ ਚੰਗੇ ਕੰਮਾਂ 'ਤੇ ਲਾ ਸਕਦੇ ਹਾਂ। ਮੇਰੀ ਤਾਂ ਬਸ ਇਹੋ ਬੇਨਤੀ ਹੈ ਇੱਕ।
ਇਹ ਸਨ ਜੀ ਭਗਵਾਨ ਬਾਲਮੀਕ ਆਦਿ ਧਰਮ ਸਮਾਜ ਦੇ ਲੀਡਰ, ਜਿਨ੍ਹਾਂ ਨੇ ਆਪਣੀ ਆਪਣੀ ਗੱਲ ਦੱਸੀ ਔਰ ਸੰਸਥਾ ਬਾਰੇ ਜਾਣੂ ਕਰਵਾਇਆ। ਆਓ ਹੁਣ ਇਹਨਾਂ ਵੱਲੋਂ ਕਰਨੈਲ ਸਿੰਘ ਨੂੰ ਇੱਥੇ ਜੁਆਇਨ ਕਰਵਾਇਆ ਗਿਆ ਆ ਸੰਸਥਾ ਦੇ ਵਿੱਚ। ਆਓ ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਪਹਿਲਾਂ ਤਾਂ ਤੁਸੀਂ ਦੱਸੋ ਵੀ ਇਹ ਕਿਹੜਾ ਪਿੰਡ ਆ ਔਰ ਤੁਸੀਂ ਕੀ ਕੰਮ ਕਰਦੇ ਹੋ ਤੇ ਤੁਸੀਂ ਇਸ ਸੰਸਥਾ ਨੂੰ ਜੁਆਇਨ ਕੀਤਾ, ਇਹਦਾ ਕੀ ਕਾਰਨ ਆ?
ਮੇਰਾ ਨਾਮ ਕਰਨੈਲ ਸਿੰਘ ਆ ਅਤੇ ਸਾਡਾ ਪਿੰਡ ਨਵਾਂ ਪਿੰਡ ਹੈ ਅਤੇ ਮੈਨੂੰ ਸੰਤ ਬਾਬਾ ਮੇਘਨਾਥ ਜੀ ਦੀ ਸੰਸਥਾ ਦੀ ਸੇ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਅਤੇ ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਮੈਂ ਸੰਸਥਾ ਦੀ ਸੇਵਾ ਲਈ ਆਪਣਾ ਪੂਰਾ ਜ਼ੋਰ ਲਾਊਂਗਾ ਅਤੇ ਵੱਧ ਤੋਂ ਵੱਧ ਬੰਦੇ ਜੋੜੂੰਗਾ।
ਸੋ ਇਹ ਸਨ ਜੀ ਭਗਵਾਨ ਬਾਲਮੀਕ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਦੇ ਮੈਂਬਰ, ਜਿਨ੍ਹਾਂ ਨੇ ਅੱਜ ਇੱਥੇ ਨਵਾਂ ਪਿੰਡ ਵਿਖੇ ਮੀਟਿੰਗ ਕਰਕੇ ਕਰਨੈਲ ਸਿੰਘ ਨੂੰ ਜੁਆਇਨ ਕਰਵਾਇਆ ਤੇ ਆਪਣੀ ਸੰਸਥਾ ਦੀਆਂ ਨੀਤੀਆਂ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਿਆ। ਸਭ ਦੇ ਰੂਬਰੂ ਹੋਏ ਨੇ। ਦੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।